ਸਟੀਰਾਇਡ ਬੈਨ ਆਪਣੇ ਪੰਜਾਬ 'ਚ, ਕੋਈ ਬੰਦਾ ਵੇਚ ਹੀ ਨਹੀਂ ਸਕਦਾ। ਸਟੀਰਾਇਡ ਆਇਆ ਹੀ ਮੈਡੀਸਨ ਦੇ ਵਿੱਚ ਸੀ, ਮੈਡੀਸਨ ਦੇ ਵਿੱਚ ਵਰਤੋਂ ਲਈ ਬਣਿਆ ਸੀ ਸਟੀਰਾਇਡ। ਜਦੋਂ ਕੋਈ ਬੰਦਾ ਹਾਰਟ ਦਾ ਪੇਸ਼ੈਂਟ ਆ ਜਾਂ ਗੋਡਿਆਂ ਦੇ ਪੇਸ਼ੈਂਟ ਆ, ਉਹਨਾਂ ਨੂੰ ਸਟੀਰਾਇਡ ਦਿੱਤਾ ਜਾਂਦਾ ਸੀ। ਸਟੀਰਾਇਡ ਆਮ ਤੌਰ ਤੇ ਨਹੀਂ ਵੇਚ ਸਕਦੇ, ਉਹ ਵੀ ਬਿਨਾਂ ਟੈਗ ਤੋਂ। ਹੁਣ ਮੈਂ ਤੁਹਾਨੂੰ ਨਾਮ ਲੈ ਰਿਹਾ, ਲੈ ਕੋਈ ਸਰਕਾਰ ਕਰੇ, ਕਿਉਂ ਫੜੂਗੀ? ਜਿਹੜਾ ਬੰਦਾ ਕਰੋੜਾਂ ਰੁਪਈਆਂ ਦਾ ਸਟੀਰਾਇਡ ਵੇਚ ਰਿਹਾ, ਤੁਹਾਨੂੰ ਕੀ ਲੱਗਦਾ ਬਿਨਾਂ ਸੈਟਿੰਗ ਤੋਂ ਬੈਠਾ? ਪੁਲਿਸ ਨੂੰ ਪਤਾ ਨਹੀਂ? ਪੁਲਿਸ ਨੂੰ ਸਭ ਕੁਝ ਪਤਾ ਹੁੰਦਾ ਵੀ ਪੁਲਿਸ ਆਹ ਚੀਜ਼ ਨਹੀਂ ਕਿਉਂ, ਪਰ ਪੁਲਿਸ ਕੀ ਕਰੇ? ਜਿਹੜੇ ਇਹ ਬੰਦੇ ਆ ਪੁਲਿਸ ਨਾਲ ਥੋੜ੍ਹਾ, ਇਹ ਵੱਡੇ ਜਦੋਂ ਹਾਈ ਲੈਵਲ 'ਤੇ ਕੰਮ ਹੋ ਜਾਂਦਾ, ਉੱਚੇ ਲੈਵਲ 'ਤੇ ਲੀਡਰਾਂ ਨਾਲ ਗੱਲਬਾਤ ਹੁੰਦੀ, ਜਿਨ੍ਹਾਂ ਨੂੰ VOTING ਦੇ ਵਿੱਚ ਹਫਤਾ ਜਾਂਦਾ, ਜਿਨ੍ਹਾਂ ਨੂੰ 50-50 ਲੱਖ ਕਰੋੜ ਕਰੋੜ ਰੁਪਈਆ ਫੰਡਿੰਗ ਦਿੱਤੀ ਜਾਂਦੀ ਆ, ਇਹ ਲੀਡਰਾਂ ਦੇ ਹੱਥ ਹੁੰਦੇ ਆ, ਤਾਂ ਨਹੀਂ ਫੜੇ ਜਾਂਦੇ। ਪੁਲਿਸ ਦਾ ਇਹਦੇ ਨਾਲ ਜੇ ਅੱਜ ਹੀ ਕਹਿਣ ਖਾਂ ਵੀ ਉਹਨੂੰ ਚੱਕ ਲਓ, ਤੇ ਅੱਜ ਹੀ ਚੱਕ ਲਊਗੀ ਪੁਲਿਸ। ਰੌਲਾ ਇਹ ਪੁਲਿਸ ਦੀ ਤਾਂ ਜਿਹੜਾ ਹਫਤਾ ਹੁੰਦਾ ਛੋਟੇ ਲੈਵਲ ਦਾ ਹੁੰਦਾ, ਜਿਹੜਾ ਲੀਡਰਾਂ ਦਾ ਹਫਤਾ ਹੁੰਦਾ, ਜਿਹੜਾ ਹੁਣ ਕਰੋੜਾਂ ਰੁਪਈਆਂ ਦਾ ਸਟੀਰੋਇਡ ਵੇਚਦਾ, ਇੱਕ ਦਿਨ ਦੀ ਆਮਦਨ ਲੱਖਾਂ ਦੀ ਹੁੰਦੀ, ਉਹ ਤੁਹਾਨੂੰ ਕੀ ਲੱਗਦਾ ਵੀ ਬਿਨਾਂ ਸੈਟਿੰਗ ਤੋਂ ਵੇਚੀ ਜਾਂਦਾ? ਉਹਦੇ ਮਗਰ ਕੋਈ ਮਾਫੀਆ ਨਹੀਂ, ਬਹੁਤ ਤਗੜੇ ਲੈਵਲ 'ਤੇ ਕੰਮ ਹੁੰਦੇ ਆ ਇਹ।
ਬਾਈ
ਇਹ ਕਈ ਅਫਸਰਾਂ ਨੂੰ ਆਈਫੋਨ ਜਾਂਦੇ ਹੋਣੇ, ਕਈਆਂ ਨੂੰ ਫੰਡਿੰਗ ਜਾਂਦੀ, ਕਈ ਤਾਂ ਤੱਕ ਰਲਿਆ ਹੁੰਦਾ, ਇੱਕ ਬੰਦਾ ਨਹੀਂ ਕਰਦਾ। ਜਦੋਂ ਇਹ ਚੈਨ ਫੜੀ ਜਾਣੀ, ਹੁਣ ਇੱਕ ਬੰਦਾ ਉਹਨੂੰ ਪਤਾ ਵੀ ਜੇ ਇਹਨੂੰ ਮੈਂ ਫੜਿਆ ਉਤਲਾ ਅਫਸਰ ਫੜਿਆ ਜਾਣਾ, ਉਤਲਾ ਫੜਿਆ ਉਦੋਂ ਤਾਂ ਫਿਰ ਉਹ ਗੱਲ ਉੱਥੇ ਹੀ ਨੱਪੀ ਜਾਂਦੀ। ਕਿਤੇ ਪੰਜਾਬ 'ਚ ਇੱਕ ਬੰਦਾ ਕੰਮ ਥੋੜ੍ਹਾ ਕਰ ਰਿਹਾ।
ਬਾਈ ਜੀ, ਜੇ ਇਨਲੀਗਲ ਚੀਜ਼ ਆ ਤੇ ਕੋਈ ਵੀ ਕੰਪਲੇਂਟ ਕਰ ਸਕਦਾ, ਤੁਸੀਂ ਕੰਪਲੇਂਟ ਦੇ ਦਿੰਦੇ।
ਮੈਂ ਕਹਿੰਦਾ ਮੈਂ ਬੋਲ ਰਿਹਾ ਆਨਲਾਈਨ, ਇਹਦੂ ਵੱਡੀ ਕੰਪਲੇਂਟ ਕੀ ਹੁੰਦੇ, ਛਾਪਾ ਮਾਰ ਲੈਣਾ।
ਛਾਪਾ ਤਾਂ ਤਾਂ ਮਾਰਨਗੇ ਨਾ, ਉਹਨਾਂ ਕੋਲ ਰਿਟਨ ਕੰਪਲੇਂਟ ਆਏਗੀ, ਪੁਲਿਸ ਵੀ ਕਾਰਵਾਈ ਤਾਂ ਹੀ ਕਰੇਗੀ ਕੋਈ ਕੰਪਲੇਂਟ ਕਰੇ।
ਲੈ ਮੈਂ ਪਾ ਦੂੰਗਾ। ਇਹ ਮੈਂ ਛੱਡੋ, ਕਈਆਂ ਨੇ ਪਾਈ ਆ, ਇੱਕ ਨੇ ਥੋੜ੍ਹਾ ਪਾਈ ਆ, ਉਹਦੇ ਤੇ ਕੰਪਲੇਂਟਾਂ ਹੋਈਆਂ ਨਹੀਂ। ਤੁਹਾਨੂੰ ਕੀ ਲੱਗਦਾ? ਹੁਣ ਮੈਂ ਨਾਮ ਲਵਾਂ ਵੀ ਕਿਹੜੇ ਕਿਹੜੇ ਬੰਦੇ ਨੇ ਪਾਈ ਆ? ਹੁਣ ਕਿਸੇ ਦਾ ਆਨਲਾਈਨ ਨਾਮ ਲੈ ਕੇ ਮੈਂ ਕੀ, ਕਈਆਂ ਨੇ ਬੰਦਿਆਂ ਨੇ ਪਾਈਆਂ, ਨਹੀਂ ਕੁਝ ਹੁੰਦਾ। ਕੰਪਲੇਂਟਾਂ ਜਿਹੜੀਆਂ ਇੱਥੋਂ ਤੱਕ ਆਨਲਾਈਨ ਕਿੰਨੀਆਂ ਕੰਪਲੇਂਟਾਂ ਪਈਆਂ ਹੋਣਗੀਆਂ, ਉਹ ਆਨਲਾਈਨ ਹੀ ਰਹਿ ਜਾਂਦੀਆਂ। ਜਿਹੜਾ ਪੈਸਾ, ਇਹਦੇ ਤੋਂ ਵੱਡੀ ਤਾਕਤ ਨਹੀਂ। ਪੈਸਾ ਕਹਿੰਦੀ ਕੁਹਾਂਦੀ ਚੀਜ਼ ਨੂੰ ਨੱਪ ਲੈਂਦਾ, ਪੈਸੇ ਤੋਂ ਉੱਤੇ ਕੁਛ ਨਹੀਂ ਬਣਿਆ। ਜਦੋਂ ਪੈਸਾ ਚੜ੍ਹਦਾ ਉਦੋਂ ਵੱਡਿਆਂ ਵੱਡਿਆਂ ਦੇ ਮੂੰਹ ਬੰਦ ਹੋ ਜਾਂਦੇ ਆ। ਸੋ ਗੱਲ ਫੇਰ ਉਹੀ ਆ ਗਈ, ਜਿਹੜੀ ਕਬੱਡੀ ਹਜ਼ਾਰਾਂ ਦੀ ਲੱਖਾਂ ਦੀ ਹੋ ਗਈ, ਲੱਖਾਂ ਤੋਂ ਕਰੋੜਾਂ ਦੇ ਚਲੇਗੀ, ਤਾਂ ਹੀ ਗੈਂਗਸਟਰਾਂ ਦੀ ਐਂਟਰੀ ਆਈ ਕਬੱਡੀ 'ਚ। ਜਿੱਥੇ ਪੈਸਾ ਉੱਥੇ ਗੈਂਗਸਟਰ ਆਉਣਗੇ, ਉੱਥੇ ਹੀ ਗਲਤ ਕੰਮ ਹੋਊਗਾ।
ਮੈਂ ਤੁਹਾਨੂੰ ਇੱਥੇ
ਜਿੱਥੇ ਪੈਸਾ ਹੈ ਨਹੀਂ ਉੱਥੇ ਗਲਤ ਕੰਮ ਕੀ ਹੋਣਾ?
ਆਪਾਂ ਗੈਂਗਸਟਰਾਂ ਵੱਲ ਬਾਅਦ ਚ ਜਾਂਦੇ ਆ, ਮੈਂ ਤੁਹਾਨੂੰ ਆਹ ਗੱਲ ਪੁੱਛ ਰਿਹਾ, ਤੁਸੀਂ ਕਹਿ ਰਹੇ ਹੋ ਵੀ ਉਹਦੇ ਕੋਲ ਰਸ਼ ਲੱਗਿਆ ਰਹਿੰਦਾ ਵੀ ਲੋਕੀ ਲਵਾ ਜਿਹੜੇ ਕਬੱਡੀ ਪਲੇਅਰ ਆ ਟੀਕੇ ਲਵਾਉਣ ਵਾਸਤੇ।
ਬਿਲਕੁਲ ਬਿਲਕੁਲ, ਜਦੋਂ ਸੀਜ਼ਨ ਚੱਲਦਾ ਨਾ ਕਬੱਡੀ ਦਾ, ਤੇ ਉੱਥੇ ਲਾਈਨ 'ਚ ਲੱਗ ਕੇ ਸਮਾਨ ਲੈਣਾ ਪੈਂਦਾ। ਇਹ ਪਲੇਅਰ ਜਿਹੜੇ ਮੇਰੇ ਕੋਲੇ ਆਉਂਦੇ ਆ ਉਹ ਦੱਸਦੇ ਆ, ਮੈਂ ਨਹੀਂ ਕਦੇ ਗਿਆ।
ਇੱਕ ਪਲੇਅਰ ਨੇ ਨਹੀਂ ਨਾਲੇ ਮੈਨੂੰ ਦੱਸਿਆ। ਮੇਰੀ ਤਾਂ ਕਬੱਡੀ ਇੱਥੇ ਖੇਡਦੇ ਰਹੇ ਆ, ਆਪ ਨੂੰ ਪਤਾ, ਸਾਰੇ ਜਗਤ ਨੂੰ ਪਤਾ। ਕੋਈ ਮੈਂ ਇਕੱਲਾ ਥੋੜ੍ਹਾ ਜਿਹੜਾ ਖੇੜੇ ਨੂੰ ਜਾਣਦਾ। ਲੋਕ ਮੈਸੇਜਾਂ 'ਚ ਦੱਸ ਦੇਣਗੇ ਵੀ ਖੇੜਾ ਕੌਣ ਆ ਭਾਈ, ਦੱਸਿਓ ਸਾਰੇ ਕਿਹੜਾ ਸਟੀਰੋਇਡ ਵੇਚਦਾ ਸਮਾਨ, ਥੱਲੇ ਮੈਸੇਜਾਂ 'ਚ ਦੱਸ ਦਿਓ।
ਚਲੋ ਤੁਸੀਂ ਪਿੰਡ ਦਾ ਹੀ ਨਾਂ ਲੈ ਰਹੇ ਹੋ, ਜਿਹੜਾ ਵੇਚਦਾ ਹੈਗਾ, ਜਿਹੜਾ ਵੇਚਦਾ ਉਹਨੂੰ ਆਪੇ ਪਤਾ ਲੱਗ ਜੇ।
ਨਹੀਂ ਨਹੀਂ, ਲੁਧਿਆਣੇ, ਹਾਂ। ਨਹੀਂ ਨਹੀਂ, ਕਬੱਡੀ ਵਾਲੇ ਦੱਸ ਦੇਣਗੇ ਆਪੇ ਖੇੜਾ ਕੌਣ ਆ, ਮੈਂ ਤਾਂ ਜਾਣਦਾ ਨਹੀਂ। ਮੇਰੇ ਕੋਲ ਹੀ ਆ ਕੇ ਦੱਸਦੇ ਆ ਵੀ ਖੇੜੇ ਕੋਲ ਚੱਲੇ ਸਮਾਨ ਲੈਣ, ਸਟੀਰੋਇਡ ਲੈ ਕੇ ਵੀ ਆਉਂਦੇ ਆ। ਜੇ ਕਹੋਗੇ ਤੇ ਕਿਸੇ ਮੁੰਡੇ ਨੂੰ ਭੇਜ ਕੇ ਮੰਗਾ ਕੇ ਦਿਖਾ ਵੀ ਦੇਵਾਂਗੇ।
ਕੱਲ ਨੂੰ ਇਹ ਨਾ ਹੋਵੇ ਖੇੜੇ ਪਿੰਡ ਦੇ ਲੋਕ ਕਹਿਣ ਤੁਸੀਂ ਸਾਡੇ ਪਿੰਡ ਦਾ ਨਾਮ ਬਦਨਾਮ ਕਰਤਾ।
ਨਹੀਂ, ਮੈਂ ਕਿਹੜਾ ਖੇੜੇ ਪਿੰਡ ਦਾ ਨਾਮ ਲੈ ਰਿਹਾ, ਖੇੜਾ ਉਹਦਾ ਨਾਮ ਆ, ਉਹ ਵੱਜਦਾ ਖੇੜਾ, ਠੀਕ ਆ ਨਾ। ਹੋਰ ਦੱਸੋ ਕੋਈ ਪੁੱਛਣਾ ਦੇ? ਮੈਂ ਤਾਂ ਜੋ ਕਹਿਣਾ ਸੀ ਕਹਿਤਾ, ਜੋ ਸੱਚ ਸੀਗਾ ਮੈਨੂੰ ਪਤਾ ਮੈਂ ਦੱਸਤਾ, ਬਾਕੀ ਲੋਕ ਦੱਸ ਦੇਣਗੇ।
ਗੈਂਗਸਟਰਾਂ ਦੀ ਐਂਟਰੀ ਕਿੱਦਾਂ ਹੋਈ?
ਬਾਈ ਪੈਸੇ ਨਾਲ ਜਿਹੜੇ ਪ੍ਰਮੋਟਰ ਆ, ਜਿਹੜੇ ਕਬੱਡੀ ਦੇ ਪੈਸਾ ਲਾਉਂਦੇ ਆ, ਕਈ ਪਲੇਅਰ ਨਹੀਂ ਮੰਨਦੇ, ਉਹਨਾਂ ਨੂੰ ਫਿਰ ਫੋਨ ਕਰਾਏ ਜਾਂਦੇ, ਧਮਕੀ, ਜਿਹੜੇ ਪਲੇਅਰ ਖਰੀਦੇ ਜਾਂਦੇ ਆ ਵੀ ਭਾਈ ਤੂੰ ਹੁਣ ਤੁਸੀਂ ਇਹ ਦੇਖ ਲਓ ਵੀ ਜੇ ਪਲੇਅਰ ਨੂੰ ਫੋਨ ਆਉਣਾ ਕਿਸੇ ਗੈਂਗਸਟਰ ਦਾ, ਫਲਾਨੀ ਟੀਮ 'ਚ ਖੇਡਣਾ ਤੂੰ, ਦੂਜੀ 'ਚ ਖੇਡਣਾ, ਆਪ ਹੀ ਪਲੇਅਰ ਨਾਲੇ ਦੱਸੀ ਵੀ ਜਾਂਦੇ, ਹੁਣ ਇੰਟਰਵਿਊਆਂ ਚੱਲ ਰਹੀਆਂ।
ਉਹ ਤਾਂ ਮੰਗੀ ਨੇ ਲਾਈਵ ਹੋ ਕੇ ਦੱਸਿਆ ਹੀ ਹੈ ਵੀ
ਹਾਂ, ਉਹ ਸੱਚ ਆ ਜੋ ਮੰਗੀ ਬੋਲ ਰਿਹਾ, ਉਹ ਸੱਚ ਆ, ਕਿਉਂਕਿ ਗੈਂਗਸਟਰਾਂ ਦੀ ਐਂਟਰੀ ਹੋ ਗਈ ਆ, ਕਬੱਡੀ ਜਿਹੜੀ ਕਰੋੜਾਂ ਦੀ ਹੋ ਗਈ ਆ ਤਾਂ ਹੋਈ। ਜਿੱਥੇ ਪੈਸਾ ਉੱਥੇ ਹੀ ਗੈਂਗਸਟਰ ਆਉਣਗੇ, ਜਿੱਥੇ ਪੈਸਾ ਹੈ ਨਹੀਂ, ਜਿਹੜੇ ਘਰ ਹੁਣ ਭੁੱਖ ਨੰਗ ਆ, ਜਿੰਦੇ ਆਪਦੇ ਰੋਟੀ ਨਹੀਂ ਪੱਕਦੀ, ਉਹਨੂੰ ਗੈਂਗਸਟਰ ਕਿਵੇਂ ਫੋਨ ਕਰਕੇ ਕਹਿ ਦੂਗਾ ਮੈਨੂੰ 50 ਲੱਖ ਦੇ ਦੇ? ਜਿੰਦੇ ਕੋਲ ਪੈਸੇ ਆ ਉਹਨੂੰ ਹੀ ਕਹੂਗਾ ਨਾ। ਹੁਣ ਆ ਪਲੇਅਰਾਂ ਨੂੰ ਵੀ ਇਹ ਗੱਲ ਕਹੀ ਜਾਂਦੀ।
ਤਾਂ
ਹੁਣ ਤੁਸੀਂ ਮੈਨੂੰ ਦੱਸੋ ਪਲੇਅਰ ਕਿਉਂ ਖਤਮ ਹੋ ਰਹੇ ਆ ਪੰਜਾਬ ਦੇ ਵਿੱਚ? ਹੁਣ ਇੱਕ ਪਲੇਅਰ ਆ ਜਿਹੜਾ ਚੰਗਾ ਪਲੇਅਰ ਆ, 10-15 ਸਾਲ 'ਚ 10 'ਚ ਤਿਆਰ ਹੁੰਦਾ। ਪਹਿਲਾਂ ਮਾਪੇ ਪਾਲਦੇ ਆ, ਪੁੱਤ ਪਾਲਦੇ ਆ, ਐਡਾ ਕਰਦੇ ਆ, ਦੁੱਧ ਮੱਖਣਾ ਨਾਲ ਪਾਲਦੇ, ਫਿਰ ਗਰਾਊਂਡ 'ਚ ਉਹਨੂੰ ਵਾੜਦੇ, ਫਿਰ ਉਹ ਪਲੇਅਰ ਜਦੋਂ ਇੱਕ ਪਲੇਅਰ ਨਾਮੀ ਮਰ ਜਾਂਦਾ, ਕੀ ਤੁਸੀਂ ਕੱਲ੍ਹ ਨੂੰ ਆਪਣੇ ਬੇਟੇ ਨੂੰ ਕਹੋਗੇ ਕਬੱਡੀ ਖੇਡ?
ਕਦੇ ਵੀ
ਤੇ ਫਿਰ ਕੋਈ ਵੀ ਮਾਂ ਹੁਣ ਚਾਹੁੰਦੀ ਨਹੀਂ ਕਬੱਡੀ ਵੱਲ ਮੂੰਹ ਕਰੇ, ਕਿਉਂਕਿ ਕਬੱਡੀ ਦਾ ਇੱਕ ਨਾਸ਼ ਮਾਰਿਆ ਗਿਆ।
ਨਹੀਂ, ਨਹੀਂ ਭੇਜਣਾ।
ਕਬੱਡੀ ਇੱਕ ਬਹੁਤ ਪਵਿੱਤਰ ਗੇਮ ਸੀ, ਜਿਹੜੀ ਕਬੱਡੀ ਨੂੰ ਇੱਕ ਖਤਮ ਕਰਨ ਤੇ ਸਾਜ਼ਿਸ਼ ਹੈ ਬਹੁਤ ਵੱਡੀ। ਜਿਹੜਾ ਇਹਦੇ ਵਿੱਚ ਸਟੀਰਾਇਡ ਵਾੜ ਦਿੱਤਾ ਗਿਆ, ਗੈਂਗਸਟਰ ਵਾੜ ਦਿੱਤੇ ਗਏ, ਆਉਣ ਵਾਲੇ ਸਮੇਂ 'ਚ ਕੋਈ ਪਲੇਅਰ ਹੀ ਨਹੀਂ ਤੁਹਾਨੂੰ ਮਿਲਣਾ। ਗਰਾਊਂਡ ਨੂੰ ਦੂਰ ਛੱਡੋ, ਲੋਕੀ ਸੈਰ ਕਰਨੋਂ ਜਾਣੋਂ ਹਟ ਗਏ, ਜਿਹੜਾ ਪੰਜਾਬ ਦਾ ਮਾਹੌਲ ਆ। ਹੁਣ ਪਲੇਅਰ ਗਰਾਊਂਡ 'ਚ ਜਾਂਦਾ ਦੇਖਿਆ ਤੁਸੀਂ? ਕੋਈ ਨਹੀਂ। ਅਗਲਾ ਕਹਿੰਦਾ ਪਤਾ ਹੀ ਨਹੀਂ ਮਾੜਾ ਸਮਾਂ ਕਿਹਨੇ ਗੋਲੀ ਮਾਰ ਦੇਣੀ। ਹੁਣ ਅਗਲਾ ਇਹ ਥੋੜ੍ਹਾ ਵੇਂਹਦਾ ਅੱਗੋਂ 7 ਫੁੱਟ ਦਾ ਬੰਦਾ ਕਿ ਐਡਾ ਚੌੜਾ, ਹੁਣ ਗੋਲੀ ਅੱਗੇ ਡੌਲੇ ਕੀ ਕਰਨਗੇ? ਜਦੋਂ ਅਗਲੇ ਨੇ ਗੋਲੀ ਚਲਾਤੀ ਤੇ ਉੱਥੇ ਅਗਲਾ ਢੇਰ ਆ। ਗੋਲੀ ਨੇ ਇਹ ਥੋੜ੍ਹਾ ਦੇਖਣਾ ਅੱਗੋਂ ਕੌਣ ਆ, ਗੋਲੀ ਨੂੰ ਤਾਂ ਲੰਘ ਜਾਣਾ ਫੜ ਕੇ। ਸੋ ਜਿਹੜਾ ਮਾਰਨ ਆਇਆ ਉਹਨੂੰ ਵੀ ਨਹੀਂ ਪਤਾ ਵੀ ਇਹ ਬੰਦਾ ਕਿੰਨੇ ਕੰਮ ਦਾ, ਇਹਦੇ ਨਾਲ ਕਿੰਨੇ ਪਲੇਅਰ ਆ। ਉਹਨੂੰ ਇੱਕ ਕੰਮ ਦਿੱਤਾ ਜਾਂਦਾ, ਉਹਨੂੰ ਕੰਮ ਕਿਹਾ ਜਾਂਦਾ। ਅੱਜ ਕੱਲ੍ਹ ਪੰਜਾਬ 'ਚ ਨਵਾਂ ਦੌਰ ਚੱਲਿਆ, ਬੰਦਾ ਮਾਰਨ ਨੂੰ ਇਹ ਫਲਾਨੇ ਨੇ ਤੁਹਾਨੂੰ ਕੰਮ ਦਿਓ,
ਬੰਦਾ ਮਾਰਨ ਨੂੰ ਕੰਮ ਸਮਝਿਆ ਜਾ ਰਿਹਾ।
ਕੰਮ ਦਿੱਤ ਕਿਹਾ ਜਾਂਦਾ ਜੀ ਬੰਦਾ ਮਾਰਨ ਨੂੰ, It's job ਕਿਹਾ ਜਾਂਦਾ ਜੀ।
It's a job ਨਾ ਰਾਈਟ now.
ਉਹਨੂੰ ਕਿਹਾ ਜਾਂਦਾ ਹੈ ਵੀ ਸਾਨੂੰ ਕੰਮ ਦਿੱਤਾ ਜਾਵੇ। ਜਿਹੜੇ ਆ ਗੈਂਗਸਟਰ ਆ, ਜਿਹੜੇ ਥੱਲੇ ਇਹ ਆਪ ਥੋੜ੍ਹਾ ਕਰਦੇ ਆ, ਤਾਂ ਬਾਹਰ ਬੈਠੇ ਆ, ਇਹਨਾਂ ਨੂੰ ਪਤਾ ਸੀ ਇੱਧਰ ਆਉਣਾ ਨਹੀਂ।
ਉਧਰ ਇਹ ਕ੍ਰਾਈਮ ਕਰਦੇ ਨਹੀਂ, ਕਿਉਂਕਿ ਜੇ ਉਧਰ ਕ੍ਰਾਈਮ ਕਰਨਗੇ ਉਧਰਲੀ ਸਰਕਾਰ ਚੱਕ ਕੇ ਬਾਹਰ ਮਾਰੂ, ਕਾਨੂੰਨ ਸਖਤ ਬੜਾ।
ਬਾਹਰ ਮਰ ਗਈ।
ਇੱਥੇ ਪੰਜਾਬ 'ਚ ਕੋਈ ਪੁੱਛਦਾ ਨਹੀਂ, ਇੱਥੇ ਕਤਲ ਕੋਈ ਕਰਦਾ, ਜ਼ਿੰਮੇਵਾਰੀ ਕੋਈ ਚੁੱਕ ਲੈਂਦਾ ਤੇ ਬਸ ਉਹ ਜੀ ਚੈਪਟਰ ਕਲੋਜ਼।
ਹੂੰ। ਇੱਥੇ ਰੋਕੂੰਗਾ ਮੈਂ ਤੁਹਾਨੂੰ। ਕਤਲ ਕੋਈ ਕਰਦਾ, ਜ਼ਿੰਮੇਵਾਰੀ ਕੋਈ ਚੱਕ ਲੈਂਦਾ। ਪਿੱਛੇ ਦੋ ਕਤਲ ਹੋਏ ਨੇ, ਦੋ ਕੀ ਤਿੰਨ ਹੀ, ਰਾਣਾ ਬਲਾਚੌਰੀਆ ਵੀ ਹੋਇਆ, ਤਿੰਨ ਕਤਲ ਹੋਏ ਆ, ਤਿੰਨੋਂ ਕਤਲਾਂ ਵਿੱਚ ਲਗਾਤਾਰ ਜ਼ਿੰਮੇਵਾਰੀਆਂ ਅਗਲੇ ਦਿਨ ਹੀ ਲੈ ਲਿੱਤੀਆਂ ਗਈਆਂ।
ਹਾਂ,
ਖੇੜੇ ਵਾਲਾ ਮੁੰਡਾ ਤੁਹਾਡਾ ਇੱਥੇ ਮਰਿਆ ਤੇ ਉਹਦੀ ਜ਼ਿੰਮੇਵਾਰੀ ਅਗਲੇ ਦਿਨ ਲੈ ਲਿੱਤੀ ਗਈ।
ਗੱਲ ਉਹੀ ਨਾ।
ਆ ਜਿਹੜਾ ਮੁੰਡਾ ਤਰਨਤਾਰਨ ਦੇ ਵਲਟੋਹੇ ਪਿੰਡ ਦੇ ਵਿੱਚ ਸਰਪੰਚ ਮਰਿਆ, ਉਹ ਵੀ ਜ਼ਿੰਮੇਵਾਰੀ ਅਗਲੇ ਦਿਨ ਫੇਸਬੁੱਕ ਤੇ ਪਾ ਕੇ ਲੈ ਲਿੱਤੀ ਗਈ। ਰਾਣਾ ਬਲਾਚੌਰੀਆ ਕੇਸ ਦੇ ਵਿੱਚ ਵੀ ਜ਼ਿੰਮੇਵਾਰੀ ਲੈ ਲਿੱਤੀ ਗਈ। ਤੁਸੀਂ ਕਹਿ ਰਹੇ ਹੋ ਜ਼ਿੰਮੇਵਾਰੀਆਂ ਲੈਣ ਜਿਹੜੇ ਲੈਂਦੇ ਨੇ ਤੇ ਜਿਹੜੇ ਮਾਰਦੇ ਨੇ ਅਲੱਗ-ਅਲੱਗ ਨੇ।
ਦੇਖੋ ਜੀ, ਹੁਣ ਆਪਸੀ ਅੱਧਿਆਂ ਦੀ ਤਾਂ ਇੱਥੇ ਰੰਜਿਸ਼ ਆ। ਅਗਲਾ ਕਹਿੰਦਾ ਵੀ 20-50 ਲੱਖ ਮਰੇ ਨੂੰ ਦੇਣਾ ਤੇ 10 ਲੱਖ ਉੱਥੇ ਬਾਹਰ ਬੈਠੇ ਨੂੰ ਦਈਏ, ਵੀ ਤੈਨੂੰ ਦੱਸ ਦਿੱਤਾ ਵੀ ਅਸੀਂ ਬੰਦਾ ਭੜਕਾਉਣੇ, ਤੂੰ ਜ਼ਿੰਮੇਵਾਰੀ ਚੱਕ ਲਈ। ਹੁਣ ਤੁਸੀਂ ਦੇਖਿਆ ਜਦੋਂ ਜ਼ਿੰਮੇਵਾਰੀ ਲੈਂਦੇ ਆ, ਇਹ ਇੱਕ ਪੋਸਟ ਪਾਉਂਦੇ ਆ ਵੀ ਫਲਾਨੀ ਜ਼ਿੰਮੇਵਾਰੀ ਮੈਂ ਲੈਣਾ, ਉਹ ਪੋਸਟ ਐਡਿਟ ਕੀਤੀ ਹੁੰਦੀ, ਟੈਗ ਬਣਾਈ ਹੁੰਦੀ ਆ ਪੋਸਟ, ਉਹ ਕਦੇ ਉਹ ਆਈਡੀ ਦੁਬਾਰਾ ਤੁਹਾਨੂੰ ਲੱਭੀ ਆ?
ਹੂੰ।
ਹੋਰ ਕਿਸੇ ਲੋਕਾਂ ਨੂੰ, ਪਬਲਿਕ ਨੂੰ ਨਹੀਂ ਸ਼ੋਅ ਹੁੰਦੀ।
ਉਹ ਆਈਡੀ ਉਦੋਂ ਹੀ ਨਹੀਂ ਸ਼ੋ ਹੁੰਦੀ, ਮੈਂ 36 ਵਾਰੀ ਲੱਭਣ ਦੀ ਕੋਸ਼ਿਸ਼ ਕੀਤੀ।
ਮੈਂ ਤੁਹਾਨੂੰ ਦੱਸਿਆ, ਉਹ ਪੋਸਟ ਐਡਿਟ ਕਰਕੇ ਜਿੰਨੇ ਚੈਨਲ ਆ ਉਹਨਾਂ ਨੂੰ ਸੈਂਡ ਕਰ ਦਿੱਤੀ ਜਾਂਦੀ ਆ, ਤੇ ਚੈਨਲ ਦਵਾ ਦਵ ਚੱਕਦੇ ਵੀ ਸਾਡੀ ਪਹਿਲਾਂ ਮੈਂ ਚਲਾਉਣੀ, ਮੇਰੀ TRP ਵਧੇ, ਦੂਜਾ ਕਹਿੰਦਾ ਮੇਰੀ ਵਧੇ।
ਅੱਛਾ,
ਉਸ ਤੋਂ ਬਾਅਦ ਉਹ ਪੋਸਟ ਵਾਇਰਲ ਹੋ ਜਾਂਦੀ ਵੀ ਫਲਾਣੇ ਨੇ ਜ਼ਿੰਮੇਵਾਰੀ ਚੱਕ ਲਈ, ਤੇ ਪੁਲਿਸ ਕਹਿੰਦੀ ਸ਼ੁਕਰ ਆ ਵੀ ਕਿਸੇ ਨੇ ਜ਼ਿੰਮੇਵਾਰੀ ਚੱਕੀ ਨਹੀਂ, ਤੇ ਜਿੰਨਾ ਚਿਰ ਕੇਸ ਲਮਕਦਾ ਰਹਿਣਾ, ਸਾਡੀ ਭਾਦੀ ਬਣੀ ਰਹਿਣੀ ਵੀ ਅਸੀਂ ਜਵਾਕਾਂ ਨੂੰ ਰੋਟੀਆਂ ਤੋਂ ਅਸੀਂ ਬੈਠੇ ਹਾਂ, ਵੀ ਉਦਣ ਦੇ ਸਾਨੂੰ ਫਾਇਲ ਆਇਆ ਹੋਇਆ, ਜਿੱਦਣ ਕੇਸ ਸੋਲਵ ਹੋਇਆ, ਚਲੋ ਜੀ ਫਲਾਣੇ ਨੇ ਜ਼ਿੰਮੇਵਾਰੀ ਚੱਕ ਲਈ, ਕੇਸ ਸੋਲਵ ਹੋ ਗਿਆ। ਹੁਣ ਉਹ ਬਾਹਰ ਵਾਲਾ ਇੱਧਰ ਆਊਗਾ ਤੇ ਉਹਦੇ ਤੇ ਕੁਝ ਹੋਊਗਾ, ਇੱਕ ਦੋ ਬੰਦੇ ਇੱਧਰੋਂ ਪਾ ਕੇ ਬਸ ਚੈਪਟਰ ਕਲੋਜ਼। ਕਦੇ ਕਿਸੇ ਨੇ ਕਿਹਾ ਵੀ ਉਹ ਆਈਡੀ ਕਿੱਥੋਂ ਆ ਜਿਹੜੀ ਜ਼ਿੰਮੇਵਾਰੀ ਕੋਈ ਤੈਂ ਤੱਕ ਜਾਂਦਾ? ਤੈਂ ਤੱਕ ਪੁਲਿਸ ਵੀ ਕੀ ਕਰੇ ਜਾਵੇ, ਪੁਲਿਸ ਥੋੜ੍ਹੀ ਆ, ਓਨੇ ਚਿਰ ਨੂੰ ਕੋਈ ਹੋਰ ਕਤਲ ਹੋ ਜਾਂਦਾ, ਪੁਲਿਸ ਉੱਧਰ ਰੁੱਝ ਜਾਂਦੀ, ਉਹਨੂੰ ਨਿਬੇੜਦੀ, ਓਨੇ ਚਿਰ ਨੂੰ ਕੋਈ ਹੋਰ ਹੋ ਜਾਂਦਾ। ਇਹ ਨਲਾਇਕੀ ਆ ਸਰਕਾਰ ਦੀ।
ਨਾਲੇ ਇਹ ਵੀ ਥੱਲੇ ਲਿਖ ਦਿੱਤਾ ਜਾਂਦਾ ਵੀ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ।
ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਇਹ ਹੈ ਹੀ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਸਿਸਟਮ ਚੱਲ ਕਿਵੇਂ ਰਿਹਾ। ਹੁਣ ਕਬੱਡੀ ਖਤਮ ਕਰਤੀ, ਪਲੇਅਰ ਖਤਮ ਕਰਤੇ, ਗੈਂਗਸਟਰ ਆ ਗਏ। ਜੇ ਕੋਈ ਬੰਦਾ ਬਿਜ਼ਨਸ ਚੰਗਾ ਕਰਦਾ, ਕੋਈ ਗੱਡੀ ਨਹੀਂ ਡਰਦਾ ਲੈਂਦਾ ਵੀ ਭੈਣ ਚੋ ਚੰਗੀ ਲੈ ਲਈ, ਪਤਾ ਨਹੀਂਗਾ ਵੀ ਕਦੋਂ ਫੋਨ ਆ ਜਾਣਾ ਵੀ ਕਿੰਨੇ ਵੀ ਲਿਆ, ਇੰਨੇ ਦੇ ਦੇ, ਅਗਲੇ ਨੇ ਭਲਾ ਕਿਸ਼ਤਾਂ 'ਤੇ ਲਾਈ ਹੋਵੇ, ਪਤਾ ਨਹੀਂ ਕਿਵੇਂ ਕਿਸ਼ਤ ਦਿੰਦਾ 25-30 ਹਜ਼ਾਰ, ਤੇ ਉਹਨੂੰ ਕਹਿੰਦੇ ਵੀ ਗੱਡੀ ਤੂੰ ਚੰਗੀ ਲਈ ਮਿੱਤਰਾ, ਲਿਆ ਸਾਡਾ ਹਿੱਸਾ। ਸੋ ਆਹ ਕੁਝ ਪੰਜਾਬ 'ਚ ਚੱਲ ਰਿਹਾ, ਵਪਾਰੀ ਵਰਗ ਖਤਮ ਆ।
ਗੱਡੀ
ਜੇ ਕੋਈ ਬੰਦਾ ਚੰਗਾ, ਉਹ ਆਪਦੇ ਬੇਟੇ ਬਾਹਰ ਭੇਜ ਰਿਹਾ। ਹੁਣ ਬਾਹਰ ਕਿਹੜਾ ਸੌਖੇ ਆ ਉਹ, ਪਰ ਉਹਨਾਂ ਨੂੰ ਇਹ ਆ ਵੀ ਚੱਲ ਜਾਨ ਤਾਂ ਬਚੂ, ਸੇਫ ਤਾਂ ਰਹੂਗਾ ਨਾ।
ਸੁਖਜਿੰਦਰ ਰੰਧਾਵੇ ਨੇ ਪਿੱਛੇ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਸੀਗੀ, ਮੈਨੂੰ ਯਾਦ ਹੈ, ਸੇਮ ਗੱਲ ਮੇਰੇ ਇੱਕ ਦੋਸਤ ਨੇ ਮੈਨੂੰ ਦੱਸੀ ਸੀ, ਉਹ ਵੀ ਮਾਝੇ ਦਾ। ਕਹਿੰਦਾ ਵੀ ਸੁਖਜਿੰਦਰ ਰੰਧਾਵਾ ਨੇ ਵੀ ਗੱਲ ਕਹੀ ਸੀਗੀ ਵੀ ਸਾਡੇ ਕਹਿੰਦਾ ਪਾਰਟੀ ਦਾ ਹੀ ਮੈਂਬਰ ਹੈ, ਉਹ ਬੰਦੇ ਨੇ ਫੋਰਚੂਨਰ ਕਢਾਈ, ਨਾਲ ਹੀ ਅਗਲੇ ਦਿਨ ਉਹਨੂੰ ਫੋਨ ਆ ਗਿਆ।
ਮੈਨੂੰ ਸੇਮ ਇੱਕ ਮਾਝੇ ਦੇ ਬੰਦੇ ਨੇ ਵੀ ਇਹੀ ਗੱਲ ਕਹੀ ਵੀ ਸਾਡੇ, ਕਹਿੰਦਾ ਵੀ ਸਾਡੇ ਆਸ-ਪਾਸ ਤਾਂ ਅਸੀਂ ਵੱਡੀ ਗੱਡੀ ਰੱਖਦੇ ਨਹੀਂ ਵੀ ਹੁਣ। ਕਹਿੰਦਾ ਮੈਂ ਨਹੀਂ ਰੱਖਦਾ ਪਿਆ ਵੱਡੀ ਗੱਡੀ, ਆਪਾਂ ਛੋਟੀ ਗੱਡੀ 'ਚ ਹੀ ਸੁਖੀ ਆ।
ਗੱਲ ਤਾਂ ਬਾਈ ਜੀ ਉਹੀ ਆ ਨਾ, ਤੁਸੀਂ ਇਹ ਦੇਖੋ ਵੀ ਉਹਨੇ ਖਰੇ ਕਿਵੇਂ ਲਈ 50 ਲੱਖ ਦਾ ਕੈਸ਼ ਤਾਂ ਉਹ ਵੀ ਨਹੀਂ ਲੈਂਦੀ ਕੰਪਨੀ, ਉਹ ਲੋਨ ਕਰਦੀ ਆ, ਕਿਉਂਕਿ ਉਹਨਾਂ ਨੂੰ ਲੋਨ 'ਚ ਬੈਨੀਫਿਟ ਆ। ਜਿਹੜੀ 50 ਵਾਲੀ ਦਾ ਉਹਨਾਂ ਨੇ 80 ਲੈਣਾ ਵਿਆਜ ਪਾ ਕੇ, 60 ਬਣ ਗਿਆ।
ਵਿਆਜ ਪਾ ਕੇ
ਉਹ ਨਗਦੀ ਦੀ ਗੱਡੀ ਦੇ ਕੇ ਹੀ ਨਹੀਂ ਰਾਜੀ, ਉਹ ਲੋਨ ਤੇ ਆ। ਪਤਾ ਨਹੀਂ ਅਗਲੇ ਨੇ ਜੇ ਮੰਨ ਲਓ ਅੱਜ ਹੀ ਲੋਨ ਦੀ ਸੁਵਿਧਾ ਜਿਹੜੀ ਖਤਮ ਹੁੰਦੀ ਆ ਤੇ ਮੇਰੇ ਹਿਸਾਬ ਤੇ ਇਹਨਾਂ ਤੋਂ ਸਵਿਫਟ ਨਹੀਂ ਲੋਕਾਂ ਤੋਂ ਨਵੀਂ ਕਢਾਈ ਜਾਣੀ।
ਬਿਲਕੁਲ ਸਹੀ ਗੱਲ।
ਅੱਧਾ ਰਸ਼ ਘਟ ਜੂਗਾ। ਇਹ ਲੋਨ ਹੀ ਆ, ਕੋਈ ਕਿਸੇ ਦੇ ਨਾਂ ਤੇ ਆ, ਕੋਈ ਕਿਵੇਂ ਚਲਾਈ ਫਿਰਦਾ, ਕਿਸ਼ਤਾਂ ਦਿੰਦੇ ਨਹੀਂ। ਅੱਧਾ ਪੰਜਾਬ ਤਾਂ ਇਦਾਂ ਗੱਡੀਆਂ ਲਈ ਫਿਰਦਾ।
ਗੱਡਾ ਲਈ।
ਹੁਣ ਪਲੇਅਰ ਖਤਮ ਆ, ਵਪਾਰੀ ਵਰਗ ਖਤਮ ਆ। ਚੰਗਾ ਜਿਹੜਾ ਬੰਦਾ ਕੋਈ ਇੱਥੇ ਆਪਣਾ ਧੀ ਪੁੱਤ ਨਹੀਂ ਰੱਖ ਰਿਹਾ, ਉਹ ਬਾਹਰ ਭੇਜ ਰਿਹਾ ਵੀ ਕੱਲ੍ਹ ਨੂੰ ਜਾਂ ਤਾਂ ਸੇਫ ਹੋਊਗੀ ਸਾਡਾ, ਚੱਲ ਕੋਈ ਨਹੀਂ। ਇੱਥੇ ਆ ਕੌਣ ਰਹੇ ਆ? ਯੂਪੀ ਬਿਹਾਰ ਤੋਂ ਬੰਦੇ। ਇੱਧਰ ਤਾਂ ਪੰਜਾਬੀ ਕੋਈ 50 ਲੱਖ ਲਾ ਕੇ ਚੜ੍ਹਦਾ, ਉਹਨਾਂ ਨੇ ਮੂੰਹ ਵੀ ਪੰਜਾਬ ਆ ਕੇ ਧੋਣਾ ਹੁੰਦਾ। ਉੱਧਰੋਂ ਟ੍ਰੇਨ ਤੇ ਜਿਹੜੇ ਕੋਈ ਪਾਸਪੋਰਟ ਨਹੀਂ, ਕੋਈ ਚੈਕਿੰਗ ਨਹੀਂ, ਕੋਈ ਡੋਪ ਟੈਸਟ ਨਹੀਂ, ਕੋਈ ਇੱਧਰ ਆਉਣਾ, ਆ ਕੇ ਇੱਥੋਂ ਲੁਧਿਆਣੇ ਅੱਡੇ ਤੋਂ ਕੱਪੜੇ ਲੈ ਲੈਣੇ ਵੀ ਉਹ ਵੀ ਚਲੋ। ਪਹਿਲੀ ਗੱਲ ਆ ਜਿਹੜੇ ਅਸੀਂ ਗੁਰਦੁਆਰਾ ਸਾਹਿਬ ਇੱਥੇ ਆ ਕੇ ਉਹਨਾਂ ਨੇ ਲੰਗਰ ਪਾਣੀ ਛਕਣਾ, ਨਾਲੇ ਤਾਂ ਅਸੀਂ ਉਹਨਾਂ ਨੂੰ ਲੰਗਰ ਪਾਣੀ ਛਕਾਉਣੇ ਆ, ਫਿਰ ਉਹੀ ਲੋਕ ਇੱਧਰ ਆ ਕੇ ਸਾਡੇ ਹੁਣ ਘਰਾਂ ਨੂੰ ਵੀ ਸਾਂਭਦੇ ਆ। ਦੁਆਬੇ ਸਾਰੇ ਹੀ ਤਾਂ ਮੈਨੂੰ ਲੱਗਦਾ ਬੈਠੇ ਹੀ ਪ੍ਰਵਾਸੀ ਨੇ, ਜਿੰਨੇ ਨੇ ਉਹ ਸਾਰੇ ਘਰਾਂ ਨੂੰ ਲੋਕ ਲੱਗੇ ਆ।
ਬੈਠੇ ਨੇ। ਨੋ ਡਾਊਟ ਬੈਠੇ ਨੇ।
ਅਸੀਂ ਉਹਨਾਂ ਨੂੰ ਕੋਠੀਆਂ ਪਾ ਕੇ ਦੇ ਰਹੇ ਆ ਇੱਕ ਹਿਸਾਬ ਦਾ। ਜਦੋਂ ਅਸੀਂ ਆਉਣਾ ਨਹੀਂ, ਅਸੀਂ ਉਹਨਾਂ ਨੂੰ ਕੀ ਲੋੜ ਆ ਕੰਮ ਕਰਨ ਦੀ? ਉਹ ਆਪਦੇ ਮਕਾਨ ਬਣਾਉਣ ਦੀ ਉਹਨਾਂ ਨੂੰ ਲੋੜ ਨਹੀਂ। ਜਦੋਂ ਅਸੀਂ ਬਣੇ ਬਣਾਏ ਦੇ ਰਹੇ ਆ, ਅਸੀਂ ਕੀ ਦੇ ਕੇ ਜਾਂਦੇ ਆ ਵੀ ਇਹ ਮਕਾਨ ਸਾਂਭੀ, ਸਾਂਭ ਸੰਭਾਲ ਲਈ, ਉਹ ਫਿਰ ਪੱਕਾ ਹੀ ਸਾਂਭ ਲੈਂਦੇ ਹੌਲੀ ਹੌਲੀ, ਕਿਉਂਕਿ ਜਿਹੜੇ ਦੋ ਚਾਰ ਗਏ ਆ ਉਧਰ ਇੱਕ ਦੂਜੇ ਨੂੰ ਨਹੀਂ ਬੁਲਾਉਂਦੇ, ਬਿਜ਼ਨਸ 'ਚ ਇੰਨੇ ਵਿਅਸਤ ਆ, ਉਹਨਾਂ ਨੂੰ ਪਤਾ ਹੀ ਨਹੀਂ ਕਿਹੜੇ ਵੇਲੇ ਉਮਰ ਲੰਘ ਗਈ, ਕਈ ਉਧਰ ਪੂਰੇ ਹੋ ਜਾਂਦੇ।
ਕੇਅਰ ਟੇਕਰ ਕੇਅਰ ਟੇਕਰ ਰੱਖਦਾ।
ਫਿਰ ਉਹ ਮੇਰੇ ਵੀਰ ਪ੍ਰਵਾਸੀ ਸਾਂਭਦੇ ਆ ਬਣੀ ਬਣਾਈ ਕੋਠੀ। ਸੋ ਕੰਮ ਅਸੀਂ ਜ਼ਿਆਦਾਤਰ ਤਾਂ ਪ੍ਰਵਾਸੀਆਂ ਲਈ ਕਰ ਰਹੇ ਆ ਵੀ ਘਰ ਬਾਹਰ ਮਕਾਨ ਕੋਠੀਆਂ ਪਾ ਕੇ ਉਹਨਾਂ ਨੂੰ ਦੇ ਰਹੇ ਆ ਵੀ ਤੁਸੀਂ ਨਜ਼ਾਰੇ ਲਓ ਆ ਕੇ, ਤੇ ਅਸੀਂ ਉਹਦਾ ਦਿਹਾੜੀਆਂ ਕਰ ਰਹੇ ਆ। ਆਹ ਤਾਂ ਸਾਡੇ ਪੰਜਾਬ ਦਾ ਹਾਲ ਆ।
ਇੱਕ ਨਾ ਮੈਨੂੰ ਯਾਦ ਆ ਜਦੋਂ ਰਾਣਾ ਬਲਾਚੌਰੀਆ ਦੀ ਡੈਥ ਹੋਈ ਨਾ, ਤੇ ਅਸੀਂ ਉੱਥੇ ਮੌਜੂਦ ਸੀਗੇ, ਹਸਪਤਾਲ ਵੀ ਗਏ। ਉੱਥੇ 6-6 ਫੁੱਟ ਦੇ ਮੁੰਡੇ ਸੀਗੇ, ਕਬੱਡੀ ਪਲੇਅਰ ਹੀ ਸੀ ਸਾਰੇ, ਤੇ ਉਹ ਰੋ ਰਹੇ ਸੀ ਤੇ ਲਿਟਰਲੀ ਉਹ ਕਹਿ ਰਹੇ ਸੀਗੇ ਵੀ ਇੱਥੇ ਕੋਈ ਨਹੀਂ ਬਚਣਾ। ਉਹਨਾਂ ਦੀ ਵਰਡਿੰਗ ਆ। ਉਹਨਾਂ ਨੇ ਇਹ ਗੱਲ ਕਹੀ ਵੀ ਨਾ ਇੱਥੇ ਖਿਡਾਰੀ ਬਚਣਾ, ਨਾ ਇੱਥੇ ਵਪਾਰੀ ਬਚਣਾ।
ਤੇ ਬਈ ਹੋ ਰਿਹਾ ਪੰਜਾਬ 'ਚ, ਕਿਉਂਕਿ ਦੇਖੋ ਜਿੰਨਾ ਚਿਰ ਕੋਈ ਚੰਗਾ ਸੀਐਮ ਸਾਨੂੰ ਨਹੀਂ ਆਉਂਦਾ, ਸੀਐਮ ਚੰਗਾ ਕੋਈ ਪੜ੍ਹਿਆ।